ਜਿੰਨਾਂ ਨੂੰ ਪੱਗਾਂ ਬੰਦੀਆਂ ਨਹੀਂ ਆਉਂਦੀਆਂ ਉਹਨਾਂ ਸਿਰ 'ਤੇ ਤਾਰਾ ਨਾ ਸਜਾਓ ਜਿਹੜੇ ਨਹੀਂ ਜਾਣਦੇ ਕਦਰ ਪੱਗਾਂ ਦੀ ਕੋਈ ਪੈਸੇਆ ਕਰਕੇ ਉਹਨਾਂ ਦੇ ਸਿਰ ਪੱਗਾਂ 'ਚ ਨਾ ਫਸਾਓ ਸਭ ਤੋਂ ਪਹਿਲਾਂ ਗੁਰੂ ਘਰਾਂ ਵਿੱਚ ਬੰਦ ਕਰੋ ਟਰਮ ਬਾਜ਼ੀਆਂ ਸਿਰਫ ਵਿਆਹ ਕਰਾਉਣ ਲਈ ਪੱਗਾਂ ਸਿਰਤੇ ਨੇ ਬੰਨੀਆਂ ਜਾਂਦੀਆਂ ਪਰ ਸੰਭਾਲੀਆਂ ਨਹੀਂ ਜਾਂਦੀਆਂ ਬੱਟੇ ਬਾਅਦ ਸਾਫ਼ ਨਜ਼ਰ ਆਉਂਦੇ ਨੇ ਕਿੰਨੂੰ ਮੂਰਖ ਬਣਾਉਣ ਲਈ ਹੈ ਗੁਰੂ ਘਰੇ ਜਾਂਦੇ ਨੇ ਦੂਜੇ ਧਰਮਾਂ ਵਾਲੇ ਘੱਟ ਖਰਚੇ ਤੇ ਸਮਾਂ ਬਚਾਉਣ ਲਈ ਵਿਆਹ ਕਰਾਉਣ ਪੱਗਾਂ ਬੰਨ ਗੁਰੂ ਘਰ ਤੋਂ ਨਹੀਂ ਆਉਂਦੇ ਨੇ ਪ੍ਰਬੰਧਕਾਂ ਨੇ ਵੀ ਛੋਟੇ ਗੁਰੂ ਘਰਾਂ 'ਚ ਬਿਜ਼ਨਸ ਬਣਾਇਆ ਹੈ ਕਿ ਦ ਮੈਂ ਜਾਉ ਤੋ ਹਨੋਂ ਨੰਦ ਕਾਰਜ ਕੀ ਸੀ ਮੈਨੂੰ ਨੌਕਰੀ ਨਹੀਂ ਦਿੱਤੀ ਕਹਿੰਦੇ एलिਜੀਬਿਲਟੀ ਨਹੀਂ ਸੀ ਤੇ ਜਿਹੜੇ ਅਨੰਦ ਕਾਰਜ ਲਈ एलिਜੀਬਿਲਟੀ ਗੁਰੂ ਨੇ ਦੱਸੀ ਉਹ ਹੁਣ ਕਿੱਥੇ ਗਈ ਸੀ ਬੜਾ ਮੈਨੂੰ ਦਿਲ ਦੁਖਿਆ ਦਰਬਾਰ ਸਾਈ ਪੱਗ ਬੰਨੀ ਦੇਖ ਕੇ ਦੋ ਮੁੰਨੇ ਬੰਦਿਆਂ ਦੇ ਕੋਈ ਨਹੀਂ ਸੀ ਕਦਰ ਟੋਪੀ ਵਾਂਗ ਵਾਲ ਘਟੇ ਔਰ ਬਾਹਰ ਅੰਨਾਂ ਦੇ ਕਿਸੇ ਨੇ ਦੇਖਿਓ ਇੰਨਾ ਸਿਰ ਦਸਤਾਰ ਸਜਾਈਏ ਕੀ ਪਤਾ ਇਥੋਂ ਜਾ ਕੇ ਕਿਹੜੇ ਟੇਬਲ ਤੇ ਰੱਖ ਦੇਣਗੇ ਨਹੀਂ ਕਈ ਹੋਰ ਵੀ ਮੈਂ ਲੋਕ ਪੈਸੇ ਦੇ ਕੇ ਪੱਗਾ ਬਣਾਉਂਦੇ ਦੇਖੇ ਨੇ ਇੱਕੋ ਪੱਗ ਨੂੰ ਮਹੀਨਾ ਮਾਇਆ ਲਾਲਾ ਚਲਾਉਂਦੇ ਦੇਖੇ ਨੇ ਉੰਜ ਤਾਂ ਜੀ ਘੁੰਮਣ ਪਿੱਛੇ ਜੁੰਡੀ ਕਰਕੇ ਪਰ ਸਿਆਣੇ ਚ ਜਾਣ ਲਈ ਪੱਗਾ ਬਣਾਉਂਦੇ ਦੇਖੇ ਨੇ ਜਿਨ੍ਹਾਂ ਨੂੰ ਪੱਗਾ ਬੰਧੀਆਂ ਨਹੀਂ ਆਉਂਦੀਆਂ ਉਹਨਾਂ ਸਿਰ ਦਸਤਾਰਾਂ ਦਾ ਸਜਾਵ ਜਿਹੜੇ ਨਾ ਜਾਣਦੇ ਕਦਰ ਪੱਗਾ ਦੀ ਕੁਝ ਪੈਸਿਆਂ ਲਈ ਉਹਨਾਂ ਦੇ ਸਿਰ